ਮੈਂ ਸਰਵਣ ਸਿੰਘ ਪੰਦੇਰ ਕਿਸਾਨ ਮਜ਼ਦੂਰ ਸ਼ਗਰਸ਼ ਕਮੇਟੀ ਪੰਜਾਬ ਤੋਂ ਕੱਲ ਮੁੱਖ ਮੰਤਰੀ ਪੰਜਾਬ ਬਟਾਲੇ ਦੇ ਵਿੱਚ ਸੁਣਿਆ ਜਾ ਰਿਹਾ ਨਵੀਆਂ ਬਲ ਰਹੀਆਂ ਤਹਿਸੀਲਾਂ ਜਿਹੜੀਆਂ ਪਿਛਲੀ ਸਰਕਾਰ ਵੱਲੋਂ ਸ਼ੁਰੂ ਹੋਈਆਂ ਸੀਗੀਆਂ ਉਹ ਤਾਂ ਅਦਕਾਟਨ ਕਰਨ ਪਹੁੰਚ ਰਹੇ ਨੇ ਤੋਂ ਕਿਸਾਨ ਮਜ਼ਦੂਰ ਸ਼ਗਰਸ਼ ਕਮੇਟੀ ਵੱਲੋਂ ਸਾਰੇ ਗਰਦਾਸਪੁਰ ਦੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਉੱਥੇ ਪਹੁੰਚਣ ਦੀ ਅਪੀਲ ਆ ਤਾਂ ਜੋ ਅਸੀਂ ਪੀਸਫੁਲੀ ਢੰਗ ਨਾਲ ਆਪਣੇ ਮੁੱਖ ਮੰਤਰੀ ਕੋ ਜਿਹੜਾ ਵਾ ਜਵਾਬ ਸਵਾਲ ਕਰ ਸਕੀਏ ਵੀ ਖਨੌਰੀ ਤੇ ਸ਼ੰਭੂ ਮੋਰਚਾ ਕਿਉਂ ਠਾਲਿਆ ਗਿਆ ਕੀ ਮਜਬੂਰੀਆਂ ਸੀਗੀਆਂ ਉਹਨੀਆਂ ਦੀਆਂ ਉਹਦੇ ਨਾਲ ਨਾਲ ਜਿਵੇਂ ਤਤਸੱਦਤ ਕੀਤਾ ਗਿਆ ਕਿਸਾਨ ਆਗਮਾਂ ਤੇ ਤੇ ਆਮ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਉਹ ਦੋਸ਼ੀ ਅਫਸਰ ਕਿਉਂ ਨਹੀਂ ਜਿਹੜੇ ਸਜ਼ਾਵਾਂ ਮਿਲੀਆਂ ਔਰ ਜਿਹੜਾ ਸਮਾਨ ਟਰੈਕਟਰ ਟਰਾਲੀ ਸਮੇਤ ਹਰ ਤਰ੍ਹਾਂ ਦਾ ਸਮਾਨ ਚੋਰੀ ਕੀਤਾ ਗਿਆ ਉਹ ਕਿੱਥੇ ਆ ਕਿਸਾਨਾਂ ਨੂੰ ਦਿੱਤਾ ਅਜੇ ਤੱਕ ਕਿਉਂ ਨਹੀਂ ਗਿਆ ਐਮਐਸਪੀ ਗਰੰਟੀ ਕਾਨੂੰਨ ਤੇ ਉਹਨਾਂ ਦਾ ਸਟੈਂਡ ਕਸਾਨਾਂ ਮਜ਼ਦੂਰਾਂ ਦੀ ਕਰਜ਼ਾ ਮੁਕਤੀ ਤੇ ਉਹਨਾਂ ਦਾ ਸਟੈਂਡ ਕੀ ਹੈਗਾ ਵਾ ਇਹ ਸਪਸ਼ਟ ਕਰਾਉਣਾ ਹੈਗਾ ਇਹਦੀ ਨਾਲ ਦੀ ਨਾਲ ਅੱਜ ਅਸੀਂ ਦੇਖ ਰਹੇ ਹਾਂ ਕਿ ਮੁੱਖ ਮੰਤਰੀ ਪੰਜਾਬ ਦੇ ਬਹੁਤ ਵੱਡੇ ਪੱਧਰ ਤੇ ਅਖਬਾਰਾਂ ਦੇ ਵਿੱਚ ਵਿਗਿਆਪਨ ਛਪੇ ਨੇ ਕਿ ਨਸ਼ਿਆਂ ਵਿਰੁੱਧ ਜਿਹੜੀ ਜਾਗਰੂਤੀ ਮੁਹਿੰਮ ਆ ਉਹ ਪੂਰੇ ਪੰਜਾਬ ਦੇ ਅੰਦਰ ਹਰ ਪਿੰਡਾਂ ਕਸਬਿਆਂ ਵਿੱਚ ਚਲਾਈ ਜਾਊਗੀ ਮੈਨੂੰ ਨਹੀਂ ਲੱਗਦਾ ਇਹ ਵਾਅਦਾ ਕਰਕੇ ਆਈ ਸੀ ਮੁੱਖ ਮੰਤਰੀ ਸਾਹਿਬ ਕਿ ਅਸੀਂ ਨਸ਼ੇ ਤਾਂ ਨਹੀਂ ਬੰਦ ਕਰਾਂਗੇ 4 ਹਫ਼ਤਿਆਂ ਦੇ ਵਿੱਚ ਵਿੱਚ ਕਹਿੰਦੇ ਸੀ 4 ਹਫਤੇ ਚ ਬੰਦ ਕਰਾਵਾਂਗੇ ਤੇ ਵਿਗਿਆਪਨ ਦਿਆ ਕਰਾਂਗੇ ਜਿਹਦੇ ਨਾਲ ਸਾਡੀ ਮਸ਼ਹੂਰੀ ਹੋਵੇ ਦੇਖੋ ਵਿਗਿਆਪਨ ਦਿੱਤਿਆਂ ਨਸ਼ੇ ਬੰਦ ਨਹੀਂ ਹੋਣੇ ਸਿੱਧਾ ਜਾਂ ਸਵਾਲ ਆਇਆ ਹੈ ਇਹ ਜਿਹੜੇ ਰਾਜ ਕਰਨ ਵਾਲੇ ਹਾਕਮ ਨੇ ਪੁਲਿਸ ਪ੍ਰਸ਼ਾਸਨ ਔਰ ਨਸ਼ਾ ਮਾਫੀਆ ਉਹਨਾਂ ਦਾ ਗਠਜੋੜ ਦਾ ਹੈ ਚੱਲ ਰਿਹਾ ਸਾਰਾ ਕੁਝ ਮੈਨੂੰ ਲੱਗਦਾ ਜੇ ਜਾਗਰਤ ਕਰਨਾ ਵਾ ਮੁੱਖ ਮੰਤਰੀ ਸਾਹਿਬ ਤੇ ਜਾਗਰਤ ਕਰੋ ਵੀ ਸਾਡੀ ਸਰਕਾਰ ਦੇ ਵਿੱਚ ਆਮ ਲੋਕ ਜਾਗਰਤ ਹੋਣ ਔਰ ਜਿਵੇਂ ਕੱਲ ਇੱਕ ਵੀਡੀਓ ਟੌਂਗ ਪਿੰਡ ਦੀ ਜਿੱਥੇ ਤੁਹਾਡੇ ਵਿਧਾਇਕ ਨੇ ਵਾਇਰਲ ਹੋਈ ਆ ਮੀਡੀਆ ਦੇ ਵਿੱਚ ਪਿਸ਼ਰਾਬ ਇਸੇ ਤਰੀਕੇ ਨਾਲ ਨਜਾਇਜ਼ ਸ਼ਰਾਬ ਵਿਕ ਰਹੀ ਹੈਗੀ ਆ ਤੇ ਜਿਵੇਂ ਮਜੀਠੇ ਦੇ ਅੰਦਰ 24 ਤੋਂ ਵੱਧ ਆਮ ਜਨਤਾ ਬੇਕਸੂਰੇ ਜਿਵੇਂ ਮਾਰੇ ਗਏ ਆ ਉਹਨਾਂ ਦਾ ਕੋਈ ਹਾਲ ਪੁੱਛਣ ਵਾਲਾ ਨਹੀਂ ਤੇ ਇਹ ਜਾਗਰਤ ਕਰੋ ਲੋਕਾਂ ਨੂੰ ਵੀ ਜਦੋਂ ਕੈਪਟਨ ਦੀ ਸਰਕਾਰ ਸੀ 2020 ਦੇ ਵਿੱਚ ਤੇ ਮੈਂ ਅਜੇ ਵਿਰੋਧੀ ਧਰਤਾ ਨੇਤਾ ਕਹਿੰਦਾ ਸੀ ਵੀ ਕੈਪਟਨ ਨ ਮਨਿੰਦਰ ਤੇ ਪਰਚਾ ਹੋਣਾ ਚਾਹੀਦਾ ਹੁਣ ਕਿਉਂਕਿ ਸਾਡੀ ਸਰਕਾਰ ਆ ਮੈਂ ਨਹੀਂ ਕਹੂੰਗਾ ਵੀ ਮੇਰੇ ਤੇ ਪਰਚਾ ਹੋਵੇ ਮੈਂ ਤਾਂ ਨਿੱਕੇ ਮੋٹے ਮੋਹਰਿਆਂ ਦੇ ਖਿਲਾਫ ਕਾਰਵਾਈ ਕਰਨੀ ਸੀ ਕਰ ਦਿੱਤੀ ਹੈਗੀ ਇਹ ਵੀ ਜਾਗਰਤ ਕਰੋ ਕਿ ਅਸੀਂ ਅਦਾਲਤਾਂ ਦੇ ਮੋਢੇ ਤੇ ਰੱਖ ਕੇ ਜਦੋਂ ਵਿਰੋਧੀ ਧਿਰ ਸੀਗੇ ਕਹਿੰਦੇ ਸੀ ਵੀ ਕਿਸਾਨਾਂ ਨੂੰ ਜ਼ਮੀਨਾਂ ਦਾ ਇੱਕ ਇੱਕ ਪੈਸਾ ਦੇਵਾਂਗੇ ਹੁਣ ਅਦਾਲਤਾਂ ਦੇ ਮੋਢੇ ਤੇ ਰੱਖ ਕੇ ਅਖੌਤੀ ਕਾਰਪੋਰੇਟ ਦੇ ਵਿਕਾਸ ਮਾਡਲ ਨੂੰ ਕਹਿ ਕੇ ਔਰ ਪ੍ਰਚਾਰ ਪ੍ਰੋਪਗੈਂਡਾ ਸਾਡੇ ਖਿਲਾਫ ਮੀਡੀਆ ਵੀ ਕਰੂਗਾ ਵੀ ਵਿਕਾਸ ਦੇ ਵਿੱਚ ਅੜੋੜਾਂ ਨੇ ਅਸੀਂ ਕਿਸਾਨਾਂ ਨੂੰ ਕੋਈ ਪੈਸਾ țeਲਾ ਨਹੀਂ ਦੇਣਾ ਹੈਗਾ ਜ਼ਮੀਨਾਂ ਦਾ ਅਰ ਕਿਸਾਨਾਂ ਤੇ ਜ਼ਬਰ ਟਾ ਕੇ ਮਾਮਾ ਭੈਣਾਂ ਤੇ ਜ਼ਬਰ ਟਾ ਕੇ ਜਵਰੀ ਜ਼ਮੀਨਾਂ ਅਕਵਾਇਰ ਕਰਨੀਆਂ ਹੈਗੀਆਂ ਵਾ ਜਿੱਥੋਂ ਤੱਕ ਅਦਾਲਤਾਂ ਦਾ ਸਵਾਲ ਹੈ ਅਸੀਂ ਪੂਰੀ ਦੁਨੀਆ ਨੂੰ ਪੂਰੇ ਮੀਡੀਆ ਨੂੰ ਅਸੀਂ 2013 ਦਾ ਸੁਪਰੀਮ ਕੋਰਟ ਦਾ ਫੈਸਲਾ ਰੱਖ ਦਾਂਗੇ ਜਸਟਿਸ ਸਿੰਘਵੀ ਤੇ ਗੰਗੋਲੀ ਦਾ ਜਿਹਨੇ ਗ੍ਰੇਟ ਨੋਇਟਾ ਵਾਲੇ ਕੇਸ ਚ ਕਿਹਾ ਸੀ ਕਿ ਬਹੁ ਫਸਲੀ ਜ਼ਮੀਨਾਂ ਨਹੀਂ ਖੋਣੀਆਂ ਚਾਹੀਦੀਆਂ ਸਾਡੇ ਵਾਲੇ ਫੈਸਲੇ ਸ਼ਾਇਦ ਸਰਕਾਰਾਂ ਨੂੰ ਠੀਕ ਨਹੀਂ ਲੱਗਦੇ ਅਦਾਲਤਾਂ ਦੇ ਅਰ ਪੰਜਾਬ ਹਾਈ ਕੋਰਟ ਦਾ ਫੈਸਲਾ ਵੀ 15 ਦਿਨਾਂ ਬਾਅਦ ਜਿਹੜੀ ਗੰਨੇ ਦੀ ਪੇਮੈਂਟ ਉਹ ਪੈਣੀ ਚਾਹੀਦੀ ਆ ਅਜੇ ਤੱਕ ਉਹ ਵੀ ਇੰਪਲੀਮੈਂਟ ਨਹੀਂ ਹੈਗਾ ਜਦੋਂ ਹੁਣ ਮਾਲਵੇ ਦੇ ਵਿੱਚ ਵੀ ਅਦਾਲਤਾਂ ਦੇ ਹੁਕਮਾਂ ਦੇ ਨਾਂ ਹੇਠ ਜ਼ਬਰ ਹੋ ਰਿਹਾ ਹੈਗਾ ਭਾਰਤ ਮਾਲਾ ਯੋਜਨਾ ਤਹਿਤ ਇਹ ਵੀ ਸਵਾਲ ਕਰਾਂਗੇ ਮੁੱਖ ਮੰਤਰੀ ਸਾਹਿਬ ਨੂੰ ਜੇ ਬਟਾਲੇ ਆਉਣਗੇ ਵੀ ਭਾਈ ਇਹ ਸਾਨੂੰ ਪੈਸਾ ਤੇ ਲਾ ਕੋ ਮਿਲਣਾ ਕਿ ਨਹੀਂ ਮਿਲਣਾ ਹੈਗਾ ਸਾਡੇ ਤੇ ਕੱਲਾ ਜ਼ਬਰਹੀਟ ਆਉਣਾ ਹੈਗਾ ਮੁੱਖ ਮੰਤਰੀ ਸਾਹਿਬ ਜੇ ਜਾਗਰਤ ਕਰਨਾ ਵਾ ਤੇ ਜਾਗਰਤ ਕਰੋ ਵੀ ਥੋਡੀ ਸਰਕਾਰ ਬਲੇ ਮਾਈਨਿੰਗ ਮਾਫੀਆ ਖੁੱਲੇ ਆਮ ਚੱਲ ਰਿਹਾ ਹੈਗਾ ਉੱਤੇ ਕੋਈ ਕਾਰਵਾਈ ਨਹੀਂ ਤੁਸੀਂ ਲੋਕਾਂ ਨੂੰ ਬੋਲ ਦਿਓ ਵੀ ਲੋਕੋ ਆਪ ਤਗੜੇ ਹੋ ਕੇ ਜੇ ਮਾਈਨਿੰਗ ਮਾਫੀਆ ਬਚਦਾ ਵਾ ਤੇ ਬਚਾ ਲੋ ਟਰਾਂਸਪੋਰਟ ਮਾਫੀਆ ਵੀ ਥੋਡੀ ਸਰਕਾਰ ਵਿੱਚ ਆਮ ਵਾਂਗ ਹੀ ਚੱਲ ਰਿਹਾ ਹੈਗਾ ਇੱਥੇ ਕੋਈ ਰੋਕ ਟੋਕ ਨਹੀਂ ਹੈਗੀ ਉਹ ਵੀ ਚੱਲ ਰਿਹਾ ਥੋੜਾ ਇਹਦੋਂ ਕਾ ਕੇਵਲ ਮਾਫੀਆ ਵੀ ਐਂ ਚੱਲ ਰਿਹਾ ਹੈਗਾ ਔਰ ਮੁੱਖ ਮੰਤਰੀ ਸਾਹਿਬ ਇਹ ਜਾਗਰਤ ਕਰੋ ਪੀ ਹੁਣ ਜੜਾ ਜ਼ਹਿਰੀਲੀ ਸ਼ਰਾਬ ਨਾਲ ਜਵੇਂ ਮਜੀਠੇ ਵਿੱਚ ਆਮ ਜਨਤਾ ਲੋਕ ਮਾਰੇ ਗਏ ਇਸ ਤਰੀਕੇ ਨਾਲ ਜ਼ਹਿਰੀਲੇ ਪਾਣੀ ਨਾਲ ਪੰਜਾਬ ਦੇ ਲੋਕ ਮਰਨਗੇ ਕਿਉਂਕਿ ਤੁਸੀਂ ਇਹ ਦੱਸੋ ਵੀ ਮੈਂ ਕੇਂਦਰ ਨਾਲ ਲੜ ਕੇ ਪੰਜਾਬ ਦੀ ਵਿਧਾਨ ਸਭਾ 'ਚ ਕਾਨੂੰਨ ਪਾਸ ਕਰਤਾ ਪਾਣੀ ਪ੍ਰਦੂਸ਼ਣ ਰੋਕਥਾਮ ਤੇ ਨਿਯੰਤਰਣ ਸੋਧ ਬਿੱਲ 2024 ਵੀ ਹੁਣ ਜੜੇ ਪਾਣੀ ਦੇ ਵਿੱਚ ਕੈਮੀਕਲ ਰਲਾਉਣਗੇ ਉਹਨਾਂ ਤੇ ਕੋਈ ਸਜ਼ਾ ਨਹੀਂ ਹੋਊਗੀ ਕੱਲਾ ਉਹਨਾਂ ਨੂੰ ਵਿੱਤੀਏ ਜਰਮਾਨਾ ਹੀ ਪਾਇਆ ਜਾਊਗਾ ਇਸ ਗੱਲ ਲਈ ਤੁਹਾਨੂੰ ਜਾਗਰੂਤ ਕਰਨਾ ਚਾਹੀਦਾ ਲੋਕਾਂ ਨੂੰ ਜਾਗਰੂਤ ਹੋਣਾ ਚਾਹੀਦਾ ਫੇਰ ਤੁਹਾਨੂੰ ਕੁਝ ਹੋਣ ਵਾਲਾ ਨਹੀਂ ਤੇ ਤੁਹਾਡਾ ਮਾਈਨਿੰਗ ਮਾਫੀਆ ਜਿਨੇ ਕੱਲ ਪੱਟੀ 'ਚ ਲੱਗੇ ਧਰਨੇ ਨੂੰ ਜਿਹੜਾ ਨਜਾਇਜ਼ ਉੱਥੇ ਚੱਲ ਰਿਹਾ ਮਾਈਨਿੰਗ ਦੇ ਗੁੰਡਿਆਂ ਨੇ ਪੁਲਿਸ ਦੀ ਹਾਜ਼ਰੀ ਵਿੱਚ ਕਿਸਾਨ ਕੁੱਟੇ ਨੇ ਕੱਲ ਗ੍ਰਿਫਤਾਰੀਆਂ ਹੈਗੀਆਂ ਇਹਦੀ ਵੀ ਇਨਕੁਆਇਰੀ ਕਰ ਲਿਓ ਤਾਂ ਮੈਨੂੰ ਲੱਗਦਾ ਨਸ਼ਿਆਂ ਵਿਰੁੱਧ ਜਾਗਰਤੀ ਮੁਹਿੰਮ ਨਹੀਂ ਹੈਗੀ ਤੁਹਾਡੀ ਔਰ ਤੁਸੀਂ ਨਸ਼ਾ ਤੁਹਾਡੀ ਸਰਕਾਰ ਵੱਲੋਂ ਤੁਹਾਡੇ ਨੱਕ ਤਲੇ ਵਿਕ ਰਿਹਾ ਸਾਢੇ ਤਿੰਨਾਂ ਸਾਲਾਂ 'ਚ ਜੇ ਤੁਸੀਂ ਪੰਜਾਬੀਆਂ ਲਈ ਕੁਝ ਨਹੀਂ ਕਰ पाए ਤੇ ਅੱਗੇ ਵੀ ਕੁਝ ਕਰਨ ਦੀ ਗੁਜਾਇ ਸਾਨੂੰ ਲੱਗਦੀ ਨਹੀਂ ਵੀ ਹੈਗੀ ਹੈਗੀ ਆ ਇਸ ਕਰਕੇ ਆਮ ਜਨਤਾ ਨੂੰ ਬੇਨਤੀ ਹੈ ਵੀ ਵੀਡੀਓ ਸ਼ੇਅਰ ਕਰ ਦਿਓ ਸ਼ਾਇਦ ਇਹ ਮੀਡੀਆ ਤੇ ਨਾ ਚੱਲੇ ਧੰਨਵਾਦ